ਭਾਦੋਂ ਦੇ ਮਹੀਨੇ ਛੁੱਟੀ ਆਇਆ, ਬੱਚਾ ਉਹਦੀ ਘਰ ਦੀ ਹੋਣ ਵਾਲਾ ਸੀ, ਸੱਤਵਾਂ ਮਹੀਨਾ ਸੀ ਤੇ ਰਿਹਾ ਦਸ ਬਾਰਾਂ ਦਿਨ। ਜਿੱਦਾਂ ਘਰ ਵਿੱਚ ਗੱਲ ਕਰੀਦੇ ਤੇ ਦਿਨੇ ਨਿਕਲ ਜਾਣਾ, ਰਾਤ ਨੂੰ ਕਿਤੇ ਆ ਜਾਣਾ, ਸਾਨੂੰ ਕੋਈ ਪਤਾ ਪਤਾ ਨਹੀਂ। ਬਾਅਦ ਚ ਫਿਰ ਵਾਹਵਾ ਦਿਨ ਹੋ ਗਏ ਤੇ ਮੈਂ ਕਿਹਾ ਵੀ ਕੇਵਲਾ ਮੇਰੀ ਗੱਲ ਸੁਣ, ਅੱਜ ਮੈਂ ਮਜੀਠੇ ਜਾਣਾ ਈ, ਵੀ ਮਾਂ ਮਰੀ ਹੋਵੇ ਤੇ ਭੋਗ ਪਾ ਕੇ ਤੇ ਲੋਕੀ ਤੁਰ ਜਾਂਦੇ ਨੌਕਰੀ ਆਪਣੀ ਤੇ ਚੱਲ ਜਾਂਦੇ ਆ, ਤੇ ਤੂੰ ਇੰਨੇ ਦਿਨ ਡੇਰਾ ਲਾਇਆ, ਕਾਹਤੋਂ ਲਾਇਆ? ਇੱਥੇ ਇੱਥੇ ਖਲੋ ਕੇ ਪਿੰਡ ਪਾਉਣ ਡਿਆ ਤੇ ਹੱਥ ਪਾਇਆ ਆਂਦਾ ਬਸ ਹੁਣ। ਮੈਂ ਬੀਬੀ ਤੂੰ ਮਜੀਠੇ ਨਾ ਆਵੀਂ, ਮੈਂ ਉੱਥੇ ਹੀ ਚੱਲਿਆ ਆਪਣੇ ਥਾਣੇ 'ਚ ਨੌਕਰੀ 'ਚ। ਅੱਛਾ ਚਲੇ ਗਿਆ, ਰੋਟੀ ਖਾ ਗਿਆ, ਦਾਲ ਪਾਈ, ਦੋ ਰੋਟੀਆਂ ਉੱਥੇ ਚੌਂਕੇ ਬਹਿ ਕੇ ਮੇਰੇ ਕੋਲ ਖਾ ਗਿਆ। ਅਸੀਂ ਵੀ ਵੇਖੀ ਗੱਡੀਆਂ ਕਿੱਧਰ ਚੱਲੀਆਂ, ਇੰਨੀ ਸੀ ਆਰ ਪੀ ਕਿੱਧਰ ਚੱਲੀ ਏ? ਉਹ ਇਹਨਾਂ ਨੂੰ ਪਤਾ, ਉਹ ਨਾ ਇੱਥੇ ਹੀ ਸਾਡੇ ਘਰ ਹੀ ਆ ਕੇ ਘੇਰਾ ਪਾ ਲਿਆ। ਉੱਥੇ ਮੱਝਾਂ, ਉੱਥੇ ਉਹਦੇ ਪੈਸੇ ਕੁਰਸੀ ਉਹ ਲਾ ਗਿਆ। ਉਸੇ ਵੇਲੇ ਉਹ ਆਏ, ਕੇਵਲ ਕਿੱਥੇ ਆ ਔਰ ਬਾਪ ਕਿੱਥੇ ਆ, ਤਨਖਾਹ ਲੈ ਆਵੇ ਉਹਦੀ। ਉਹ ਸੀ ਆਰ ਪੀ ਵਾਲਿਆਂ ਨੇ ਆਖਿਆ ਕੋਈ ਨਾ ਘਰ ਚ ਕੋਇਆ, ਕੋਈ ਉੱਥੇ ਰਵੇ, ਕੋਈ ਉੱਥੇ ਰਵੇ। ਮੈਂ ਕਿਹਾ ਗੱਲ ਇੱਕ ਸੁਣ ਲਓ, ਠੀਕ ਤੁਸੀਂ, ਮੈਂ ਕਿਹਾ ਅਫਸਰ ਜੋ ਤੇ ਇੱਕ ਗੱਲ ਮੇਰੇ ਨਾਲ ਸੁਣ ਲਓ, ਤਨਖਾਹ ਉਹਨੂੰ ਆਖੀਦਾ ਜਿਹਦਾ ਪੁੱਤ ਮਰਿਆ ਹੋਵੇ। ਇਹ ਪੁੱਤ ਤੇਰਾ ਕਦੋਂ ਦਾ ਗਿਆ? ਮੈਂ ਕਿਹਾ ਮੇਰਾ ਪੁੱਤ ਜਿਉਂਦਾ ਰੱਖੜੀ ਬਣਾ ਗਿਆ, ਮੈਂ ਮੁੜ ਕੇ ਮੇਰਾ ਪੁੱਤ ਘਰ ਹੀ ਨਹੀਂ ਆਇਆ। ਆਹ ਸਾਨੂੰ ਕਹਾਣੀ ਬੀਤੀ, ਸਾਰੇ ਸਾਕ ਅੰਗ ਇੱਕ ਦਿਨ ਦੇ ਵਿੱਚ ਇਕੱਠੇ ਕਰ ਲਏ। ਇੱਧਰੋਂ ਤੇਰੀ ਤੇ ਇੱਧਰ ਦਗੜ ਦਗੜ ਕਰਕੇ ਪੁਲਿਸ ਆ ਗਈ, ਤੇ ਇੱਧਰੋਂ ਤੇ ਇੱਧਰੋਂ ਦਗੜ ਦਗੜ ਕਰਕੇ ਆ ਗਈ। ਸਾਨੂੰ ਤੇ ਇੱਥੇ ਕੋਈ ਨਾ ਕੋਈ ਸਾਡਾ ਭੈਣ ਆਵੇ, ਨਾ ਸਾਡਾ ਕੋਈ ਭਰਾ ਆਵੇ, ਸਾਡੇ ਨਾਲ ਤੇ ਆਹ ਬੀਤ ਗਈਆਂ ਮਿੰਟ 'ਚ। ਘਰ ਭਰਿਆ, ਉੱਜੜ ਗਏ, ਨਿਕਲ ਗਏ ਕਿਤੇ, ਬੜਾ ਕੁਛ ਹੋਇਆ। ਉਹ ਤੇ ਮੈਂ ਆਖ ਆਖ ਕੇ ਤੇ ਥੱਕ ਗਈ ਹਾਂ। ਮੇਰਾ ਆਖਰੀ ਲੱਭਣਾ ਕਿਹਨੇ ਸੀ, ਕੌਣ ਸੀ ਲੱਭਣ ਵਾਲਾ ਮਗਰ ਕੌਣ ਸੀ? ਭਰਾ ਦਾ ਵਿਚਾਰਾ ਛਦਾਈ ਹੋ ਗਿਆ, ਕਿਸੇ ਦੇ ਘਰ ਲੁੱਕ ਲੁੱਕ ਕਿਤੇ ਮੜੀਆਂ 'ਚ ਸੌਂ ਸੌਂ ਕੇ ਤੇ ਕਿਤੇ ਕਿਤੇ ਸੌਂ ਸੌਂ ਕੇ। ਪੁਲਿਸ ਛੱਡਿਆ ਨਹੀਂ, ਪੁਲਿਸ ਸਿੱਧਾ ਹੁਕਮ ਹੀ ਗੋਲੀ ਦਾ ਇਹਨੂੰ ਤੇ ਭਾਣਜੇ ਨੂੰ ਮਾਰ ਕੇ ਲੱਦ ਕੇ ਲਿਆਓ। ਉਹ ਤਾਂ ਇਹ ਤੱਕ ਗੋਲੀਆਂ ਬਾਹਰ ਵੱਜੀਆਂ, ਸਾਡੇ ਘਰ ਹਿੰਮਤ ਨਹੀਂ ਹੋਈ, ਮੇਰੇ 'ਚ ਨਹੀਂ ਹਿੰਮਤ, ਮੁੱਕ ਗਈ ਹੁਣ, ਫਾਇਦਾ ਨਹੀਂ ਆ। ਹਾਂ ਬਸ ਖਾਲਸਾ ਨਾਲ ਫੜਿਆ। ਉਦਣ ਤੋਂ ਵਿਚਾਰੇ ਉਦਣ ਤੋਂ ਵਿਚਾਰਿਆਂ ਨੇ ਮੈਨੂੰ ਰੋਟੀ ਲਾਈ ਨਹੀਂ ਤੇ ਮੈਂ ਅੱਜ ਨੂੰ ਕਦੇ ਦੀ ਮਰ ਜਾਣਾ। ਘਰ ਪਾ ਕੇ ਉਹਨੇ ਦਿੱਤਾ ਮੈਨੂੰ, ਆਹ ਸੇਠ ਵਾਲੇ ਨੇ ਪਾ ਕੇ ਦਿੱਤਾ। ਉੱਦਾਂ ਵੀ ਮਦਦ ਕਰਦੇ ਆ, ਕੰਬਲ ਕੁੰਬਲ ਵੀ ਦਿੰਦੇ ਜਦੋਂ ਜੀ ਕਰੇ, ਸੂਟ ਸਾਟ ਵੀ। ਤੇ ਭਲਾ ਹੋਵੇ ਤੁਹਾਡਾ, ਤੁਸੀਂ ਦਿੰਦੇ ਜੋ ਤੇ ਮੈਂ ਖਾਂਦੀ ਹਾਂ, ਮੈਂ ਖਾਂਦੀ ਹਾਂ, ਮੈਂ ਹੋਰ ਕਿਸੇ ਦਾ ਨਹੀਂ ਖਾਂਦੀ। ਖਾਲਸਾ ਨੂੰ ਸ਼ੁਕਰ ਕਰੂੰ ਵੀ ਮੈਂ ਹੁਣ ਰੱਬ ਘਰ ਜਾਵਾਂ ਤੇ ਖਾਲਸੇ ਦੀ ਹਾਂ ਮਿਲਦੀ ਘਰ ਬਣ, ਬਹੁਤ ਵੱਡਾ ਘਰ, ਤੁਹਾਡੀ ਵਡਿਆਈ ਜਿਹੜਾ ਤੁਸੀਂ ਘਰ ਬਣਾ ਤਾ ਮੇਰੇ ਪੁੱਤ।